Jan Hetaishi, T R P नहीं, भरोसा आपका।
ਅੱਜ ਅਸੀਂ ਅ, ਗੀਤਾ ਮੰਦਰ ਵਿਕਾਸ ਨਗਰ ਪੱਖੋਵਾਲ ਰੋਡ ਦੇ ਪ੍ਰਾਂਗਣ 'ਚ ਹਾਂ। ਅੱਜ ਮਾਤਾ ਦੇ ਨਰਾਤਰੇ ਸ਼ੁਰੂ ਹੋਏ ਨੇ। ਵਿਕਰਮ ਸੰਵਤ ਵੀਹ ਸੌ ਇਕਿਆਸੀ ਕਾਲ ਯੁਕਤ ਨਾਮ ਦਾ ਇਹ ਸੰਵਤਸਰ ਹੈ ਔਰ ਇਸ ਸਾਲ ਦਾ ਰਾਜਾ ਮੰਗਲ ਹੈ ਤੇ ਮੰਤਰੀ ਸ਼ਨੀ ਹੈ। ਗੀਤਾ ਮੰਦਿਰ 'ਚ ਅਸੀਂ ਹਰ ਸਾਲ ਇੱਕ ਸੌ ਅੱਠ ਜੋਤਾਂ ਜਗਾ ਕੇ ਮਾਤਾ ਦੇ ਨਰਾਤਿਆਂ ਦੀ ਸ਼ੁਭ ਸ਼ੁਰੂਆਤ ਕਰਦੇ ਹਾਂ। ਅੱਜ ਗੀਤਾ ਮੰਦਿਰ 'ਚ ਧਵਜਾ ਪੂਜਨ ਵੀ ਕੀਤਾ ਗਿਆ, ਜਿਹੜਾ ਕਿ ਬਹੁਤ ਹੀ ਸ਼ੁਭਤਾ, ਵੀਰਤਾ ਔਰ ਜਿੱਤ ਦਾ ਪ੍ਰਤੀਕ ਹੈ। ਗੀਤਾ ਮੰਦਿਰ 'ਚੋਂ ਸਾਨੂੰ ਹਮੇਸ਼ਾ ਕੋਈ ਨਾ ਕੋਈ ਸੰਦੇਸ਼ ਜ਼ਰੂਰ ਮਿਲਦਾ ਹੈ। ਅੱਜ ਵੀ ਜੋ ਸੰਦੇਸ਼ ਅਸੀਂ ਸਮਾਜ 'ਚ ਪਹੁੰਚਾ ਰਹੇ ਹਾਂ, ਬੇਟੀ ਬਚਾਓ ਬੇਟੀ ਪੜ੍ਹਾਓ ਤਾਂ ਹੈ ਹੀ ਹੈ, ਬੇਟੀ ਬਸਾਓ ਵੀ ਗੀਤਾ ਮੰਦਿਰ ਤੋਂ ਸ਼ੁਰੂ ਕੀਤਾ ਗਿਆ, ਕਿਉਂਕਿ ਦੋ ਦਿਨ ਪਹਿਲਾਂ ਹੀ ਇੱਕ ਜ਼ਰੂਰਤਮੰਦ ਕੰਨਿਆ ਦੀ ਸ਼ਾਦੀ ਇੰਨੇ ਧੂਮਧਾਮ ਨਾਲ ਕੀਤੀ ਗਈ ਹੈ ਕਿ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਘਰ ਦੇ ਕਿਸੇ ਬੱਚੇ ਦੀ ਸ਼ਾਦੀ ਹੈ। ਸੋ ਗੀਤਾ ਮੰਦਿਰ ਤੋਂ ਸਾਨੂੰ ਜੋ ਸੰਦੇਸ਼ ਮਿਲਦਾ, ਉਹ ਸਮਾਜ ਦੇ ਵਿੱਚ ਸਮਰਿੱਧੀ, ਸੁੱਖ ਔਰ ਸਦਾਚਾਰ, ਸਦਾ ਭਾਵਨਾ ਲੈ ਕੇ ਆਉਂਦਾ ਹੈ। ਸੋ ਮੈਂ ਸਾਰੇ ਸਮਾਜ ਨੂੰ ਇਹ ਵਧਾਈ ਦਿੰਦਾ ਕਿ ਅੱਜ ਦੇ ਨਰਾਤੇ ਦੀ, ਔਰ ਗੀਤਾ ਮੰਦਿਰ 'ਚ ਆ ਕੇ ਇੱਕ ਸੌ ਅੱਠ ਜੋਤਾਂ ਦੀ ਜੋਤਾਂ ਦੇ ਵਿੱਚ ਘਿਓ ਪਾਓ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰਨ ਹੋਣ। ਮਾਤਾ ਦਾ ਜੋ ਇਹ ਰੂਪ ਹੈ, ਮਹਿਸ਼ਾਸੁਰ ਮਰਦਨੀ ਦੇ ਰੂਪ ਦੇ ਦਰਸ਼ਨ ਕਰੋ, ਹਰ ਤਰ੍ਹਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ। ਬਹੁਤ ਬਹੁਤ ਵਧਾਈ ਹੋ।
ਗੀਤਾ ਮੰਦਿਰ ਦੇ ਵਿੱਚ ਪਿਛਲੇ ਇਕੱਤੀ ਸਾਲ ਤੋਂ ਹਰ ਵਾਰ ਪ੍ਰਥਾ ਕਿ ਜਦੋਂ ਵੀ ਨਰਾਤੇ ਆਉਂਦੇ ਆ, ਅਸੀਂ ਉਹਨੂੰ ਇੱਕ ਸੌ ਅੱਠ ਅਖੰਡ ਜੋਤਾਂ ਜਿਹੜੀਆਂ ਪ੍ਰਚਲਿਤ ਕਰਾਉਂਦੇ ਹਾਂ ਭਗਤਾਂ ਦੇ ਹੱਥੋਂ, ਤਾਂ ਕਿ ਭਗਤਾਂ ਦੇ ਮਨ ਦੇ ਵਿੱਚ ਆਵੇ ਕਿ ਅਸੀਂ ਮਾਂ ਨਾਲ ਜੁੜ ਗਏ, ਉਹਨਾਂ ਦੇ ਆਸ਼ੀਰਵਾਦ ਉਹਨਾਂ ਨੂੰ ਮਿਲਦੇ ਆ। ਮਾਂ ਦੀ ਜਿਹੜੀ ਅਪਾਰ ਕਿਰਪਾ ਨਾਲ ਇਹ ਜੋਤੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ ਔਰ ਮਾਤਾ ਦੁਰਗਾ ਦੇ ਮੰਦਿਰ ਦੇ ਵਿੱਚ ਇੱਥੇ ਇਕੱਤੀ ਸਾਲ ਤੋਂ, ਪਿਛਲੇ ਇਕੱਤੀ ਸਾਲ ਤੋਂ ਅਖੰਡ ਜੋਤੀ ਚੱਲ ਰਹੀ ਹੈ। ਇਸੇ ਤਰ੍ਹਾਂ ਮਹਾਕਾਲੀ ਮੰਦਿਰ ਦੇ ਵਿੱਚ ਵੀ ਚੱਲ ਰਹੀ ਹੈ, ਅਖੰਡ ਜੋਤੀ ਹੈ। ਤਾਂ ਲੋਕਾਂ ਨੂੰ ਇਸ ਗੱਲ ਦਾ ਮਤਲਬ ਕਿ ਆਸ਼ੀਰਵਾਦ ਮਿਲੇ, ਤਾਂ ਕਿ ਮੰਦਰ ਵਿੱਚ ਆ ਕੇ ਉਹਨਾਂ ਦੀ ਮਨੋਕਾਮਨਾ ਦੀ ਪੂਰਤੀ ਸ਼ੀਘਰ ਹੋਵੇ। ਬਾਕੀ ਮੰਦਰ ਆਪਣੇ ਧਾਰਮਿਕ ਕਰਤੱਵਿਆਂ ਦੇ ਨਾਲ ਨਾਲ ਸਮਾਜਿਕ ਕਰਤੱਵ ਵੀ ਬੜੇ ਬਖੂਬੀ ਨਾਲ ਨਿਭਾ ਰਿਹਾ, ਯਤਨਸ਼ੀਲ ਹੈ। ਅਸੀਂ ਪਿਛਲੇ ਦਿਨੀ ਇੱਕ ਲੜਕੀ ਦੀ ਸ਼ਾਦੀ ਕੀਤੀ ਹੈ। ਉਹ ਲੜਕੀ ਜਿਹੜੀ ਸੀ ਕਿਸੇ ਜ਼ਰੂਰਤਮੰਦ ਲੜਕੀ ਸੀ, ਉਹਦੀ ਸ਼ਾਦੀ ਦੇ ਵਿੱਚ ਅਸੀਂ ਉਹਨੂੰ ਉਪਹਾਰ ਵੀ ਦਿੱਤੇ ਔਰ ਖਾਣਾ ਵਗੈਰਾ ਜੋ ਵੀ ਹੁੰਦਾ ਬਰਾਤ ਦਾ ਸਾਰਾ ਸੇਵਾ ਵੀ ਕੀਤੀ। ਅਸੀਂ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਮੰਦਰ ਕਮੇਟੀ ਜਿਹੜਾ ਐਸਾ ਕੰਮ ਕਰ ਰਹੀ ਹੈ, ਉਹਦਾ ਫਾਇਦਾ ਲੋਕ ਉਠਾ ਸਕਣ, ਕਿਉਂਕਿ ਮੰਦਰ ਜਿਹੜੇ ਹੈ ਅਗਰ ਇਸ ਤਰ੍ਹਾਂ ਦਾ ਸਮਾਜਿਕ ਕੰਮ ਕਰਾਂਗੇ ਤਾਂ ਉਹਦੇ ਨਾਲ ਬੈਨੀਫਿਟ ਮਿਲੇਗਾ।
ਮੰਦਿਰ ਦੀ ਸੰਸਥਾ ਨੇ ਜਿਹੜੀ ਡਿਸਪੈਂਸਰੀ ਖੋਲ੍ਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਵੀ ਮੈਡਮ ਸਾਡੇ ਡਿਸਪੈਂਸਰੀ ਵੀ ਚੱਲ ਰਹੀ ਹੈ, ਕੰਪਿਊਟਰ ਸੈਂਟਰ ਵੀ ਚੱਲ ਰਿਹਾ, ਸਿਲਾਈ ਕੇਂਦਰ ਵੀ ਚੱਲ ਰਿਹਾ। ਬਾਕੀ ਮੰਦਰ ਕਮੇਟੀ ਹਰ ਸਾਲ ਇਕੱਤੀ ਸਾਲ ਤੋਂ ਬੇਟੀ ਬਚਾਓ ਬੇਟੀ ਪੜ੍ਹਾਓ ਇਸ ਅਭਿਆਨ ਦੇ ਅੰਦਰ ਕੰਮ ਕਰ ਰਹੀ ਹੈ ਔਰ ਇਸ ਵਾਰ ਅਸੀਂ ਬੇਟੀ ਬਸਾਓ ਵੀ ਲਿਖਿਆ, ਤਾਂ ਕਿ ਲੋਕਾਂ ਨੂੰ ਇਹ ਆ ਜਿਹੜਾ ਸਮਾਜ ਟੁੱਟ ਰਿਹਾ, ਆਪਸ ਦੇ ਵਿੱਚ ਰਿਸ਼ਤੇ ਤਣਾਅ ਪੈਦਾ ਹੋ ਰਿਹਾ, ਉਹ ਨਾ ਹੋਣ ਔਰ ਸਮਾਜ ਦੇ ਵਿੱਚ ਬੇਟੀ ਬਸਾਓ ਵੀ ਜ਼ਰੂਰੀ ਹੈ। ਬੇਟੀ ਬਚਾਓ ਜਾਂ ਪੜ੍ਹਾਓ ਦੇ ਨਾਲ ਨਾਲ ਬੇਟੀ ਬਸਾਣੀ ਵੀ ਬਹੁਤ ਜ਼ਰੂਰੀ ਹੈ।
आज हम यहाँ गीता मंदिर में आए हुए हैं। आज से नवरात्रे स्टार्ट हो रहे हैं और ये हम सभी भारतीय संस्कृति के लिए बड़ा ही एक पावन दिन माना गया है, क्योंकि इस दिन हमारा नववर्ष भी शुरू हो रहा है और गीता मंदिर में ये पावन अवसर इस एक सौ आठ ज्योति जला के मनाया जाता है। महामाई की कृपा सब पे बनी रहे और सब पे माता रानी का आशीर्वाद भी ऐसे ही बना रहे।
क्या कहना चाहोगे, जो आजकल की नौजवान पीढ़ी है, उनको पता नहीं है कि नववर्ष हमारा हिंदू हाँ, कि यहाँ से शुरू होता है, उनको क्या मैसेज क्या देना चाहोगे?
Exactly. Yes. हाँ जी, और अ, मैं आपके चैनल के माध्यम से लोगों तक यही बात पहुंचाना चाहती हूँ कि आजकल की जो युवा पीढ़ी है, उसको इस पावन अवसर के बारे में अभी इतना ज्ञान नहीं है, क्योंकि वो ज़्यादा वेस्टर्नाइज हो रहे हैं और उनको न्यू ईयर के बारे में ही ज़्यादा पता है। और आज के दिन हमारा नया संवत स्टार्ट होता है और इसके बारे में ज़्यादा से ज़्यादा बच्चों में अवेयरनेस डालनी चाहिए। उनको मंदिर यहाँ आके पता चलता है कि आज से हमारे चैत्र नवरात्रे और नया साल हमारे हिंदू पंचांग के अनुसार आज शुरू हो रहा है और यही बहुत पावन अवसर है और बच्चों को इसमें ज़रूर सम्मिलित करना चाहिए और उनको इसके बारे में बताना चाहिए।